ਹਾਂਜੀ, ਸਤਿ ਸ੍ਰੀ ਅਕਾਲ। ਸਾਡੇ ਬੁਟੀਕ ਤੇ ਤੁਹਾਡਾ ਸਵਾਗਤ ਆ। ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਆ ਵੀ ਆਪਣਾ ਗਲਾ ਜਿਹੜਾ ਕਢਾਈ ਵਾਲਾ ਚੌੜਾ ਹੁੰਦਾ ਏ ਤੇ ਜਿਹਦੀ ਚੌੜਾਈ ਬਹੁਤ ਜ਼ਿਆਦਾ ਹੁੰਦੀ ਹੈਗੀ, ਤੇ ਇੰਨਾ ਆਪਾਂ ਗਲਾ ਨਹੀਂ ਰੱਖਣਾ ਹੁੰਦਾ, ਤੇ ਇਹਦੀ ਆਪਾਂ ਚੌੜਾਈ ਨੂੰ, ਗਲੇ ਦੀ ਚੌੜਾਈ ਨੂੰ, ਕਢਾਈ ਵਾਲੇ ਗਲੇ ਦੀ ਚੌੜਾਈ ਨੂੰ ਆਪਾਂ ਕਿਸ ਤਰ੍ਹਾਂ ਘੱਟ ਕਰ ਸਕਦੇ ਹਾਂ। ਵੀਡੀਓ ਨੂੰ ਫੁੱਲ ਵਾਚ ਕਰਨਾ ਜੀ। ਤੇ ਵੀਡੀਓ ਦੇ ਵਿੱਚ ਆਪਾਂ ਸਾਰਾ ਕੁਝ ਦੱਸਿਆ ਹੈ ਵੀ ਕਿਸ ਤਰ੍ਹਾਂ ਆਪਾਂ ਨਾਪ ਲੈਣਾ ਹੈ ਤੇ ਕਿਸ ਤਰ੍ਹਾਂ ਉਹਦੀ ਚੌੜਾਈ ਨੂੰ ਘੱਟ ਕਰਨਾ ਹੈਗਾ। ਪਹਿਲਾਂ ਆਪਾਂ ਇਹਦਾ ਨਾਪ ਲਵਾਂਗੇ, ਜਿੰਨਾ ਆਪਾਂ ਰੱਖਣਾ ਹੈ ਉਨੇ ਇੰਚ ਰੱਖ ਕੇ, ਤੇ ਬਾਕੀ ਦਾ ਜਿਹੜਾ ਹੋਊਗਾ ਆਪਾਂ ਪਲੇਟ ਪਾ ਦੇਣੀ ਆ ਗਲੇ ਦੇ ਵਿੱਚ, ਨਿਸ਼ਾਨੀ ਲਾ ਲੈਣੀ ਆ। ਸੈਂਟਰ ਕੱਟ ਲਾ ਕੇ, ਉਹਦਾ ਸੈਂਟਰ ਲਾ ਕੇ ਤੇ ਮੁੜ ਕੇ ਆਪਾਂ ਵਿਚਾਲੇ ਇੱਕ ਨਿਸ਼ਾਨ ਲਾਵਾਂਗੇ। ਤੇ ਜਿੰਨਾ ਆਪਾਂ ਰੱਖਣਾ ਹੈ, ਯਾਨੀ ਕਿ 2.5 2.5 ਇੰਚ, ਆਪਾਂ 5 ਇੰਚ ਰੱਖਣਾ ਹੈਗਾ ਚੌੜਾਈ ਇਹਦੀ, ਤੇ ਜਿਹੜੀ ਬਾਕੀ ਚੌੜਾਈ ਹੋਊਗੀ ਤੇ ਉਹ ਆਪਾਂ ਇਸ ਤਰ੍ਹਾਂ ਪਲੇਟ ਦੇ ਨਾਲ ਕਵਰ ਕਰ ਦੇਣੀ ਆ। ਤੇ ਜਿਹੜੀ ਆਪਣੀ ਪਲੇਟ ਹੈਗੀ ਉੱਪਰ ਤੋਂ ਲੈ ਕੇ ਨੀਚੇ ਤੱਕ ਉੱਥੇ ਨਿਸ਼ਾਨ ਲਾ ਲੈਣਾ ਵੀ ਉੱਥੋਂ ਤੱਕ ਆਪਣੀ ਜਿਹੜੀ ਪਲੇਟ ਆ ਉਹ ਆਉਣੀ ਚਾਹੀਦੀ ਆ। ਤੇ ਆਪਾਂ ਇਹਦੇ ਤੇ ਗਲੇ ਤੇ ਪਾਵਾਂਗੇ ਇੱਕ ਪਲੇਟ ਇਹਦੀ ਚੌੜਾਈ ਨੂੰ ਘੱਟ ਕਰਨ ਵਾਸਤੇ। ਤੇ ਉਹ ਪਲੇਟ ਕਿਸ ਤਰ੍ਹਾਂ ਪਾਉਣੀ ਆ ਉਹ ਤੁਹਾਨੂੰ ਦੱਸਣ ਲੱਗੇ ਆ। ਇਸ ਤਰ੍ਹਾਂ ਆਪਾਂ ਆਪਣੀ ਕੁੜਤੀ ਨੂੰ ਜਮ੍ਹਾਂ ਸੈਂਟਰ ਲਾ ਲੈਣਾ, ਬਿਲਕੁਲ ਵੀ ਸਾਰੇ ਵਾਲ ਕੱਢ ਕੇ ਨੀਚੇ ਤੋਂ ਆਪਾਂ ਜਿੱਥੋਂ ਤੱਕ ਆਪਾਂ ਲਾਉਣੀ ਆ ਪਲੇਟ ਉੱਥੇ ਨਿਸ਼ਾਨ ਲਾ ਲੈਣਾ। ਇਸ ਤਰ੍ਹਾਂ ਆਪਾਂ ਜਿਹੜੀ ਚੌੜੇ ਗਲੇ ਨੂੰ ਆਪਾਂ ਜਿਹੜੀ ਉਹਦੀ ਚੌੜਾਈ ਉਹਨੂੰ ਘੱਟ ਕਰ ਸਕਦੇ ਹਾਂ। ਆਹ ਵਾਲੀ ਪਲੇਟ ਜਿਹੜੀ ਆਪਾਂ ਪਾ ਲਈ ਆ, ਇਹ ਅੱਧੇ ਅੱਧੇ ਇੰਚ ਦੀ ਪਲੇਟ ਪਈ ਆ ਆਪਣੀ, 1 ਇੰਚ ਦੀ ਪਲੇਟ ਪਈ ਆ, ਤੇ ਇੰਨੇ ਨਾਲ ਹੀ ਆਪਣਾ ਜਿਹੜਾ ਗਲੇ ਦਾ ਫਰਕ ਪੈ ਜਾਊਗਾ, ਉਹਦੀ ਚੌੜਾਈ ਘੱਟ ਹੋ ਜਾਊਗੀ। ਜੇ ਜ਼ਿਆਦਾ ਚੌੜਾ ਹੋਵੇ ਤਾਂ ਆਪਾਂ ਵੱਡੀ ਪਲੇਟ ਵੀ ਪਾ ਸਕਦੇ ਹਾਂ। ਤੇ ਹੁਣ ਆਪਾਂ ਜਿਹੜੀ ਲਾਈਨਿੰਗ ਆਪਣੀ ਨਾਲ ਨਾਲ ਆਪਾਂ ਗਲਾ ਬਣਾਉਣਾ ਹੈਗਾ, ਤੇ ਜਿਹੜੀ ਆਪਣੀ ਲਾਈਨਿੰਗ ਆ, ਲਾਈਨਿੰਗ ਨੂੰ ਇਸ ਤਰੀਕੇ ਨਾਲ ਰੱਖਾਂਗੇ ਉੱਪਰ ਸੱਜੇ ਪਾਸੇ ਤੋਂ ਰੱਖਦੇ ਹੋਏ, ਠੀਕ ਕਰਕੇ ਰੱਖ ਕੇ ਬਿਲਕੁਲ।
ਤੇ ਫਿਰ ਆਪਾਂ ਉਹਦਾ ਉਲਟਾ ਪਾਸਾ ਕਰ ਦੇਣਾ ਹੈ, ਪੁੱਠਾ ਪਾਸਾ। ਤੇ ਪੁੱਠੇ ਪਾਸੇ ਤੇ ਆਪਾਂ ਲਾਵਾਂਗੇ ਨਿਸ਼ਾਨ, ਉੱਥੇ ਆਪਾਂ ਸਿਲਾਈ ਲਾਉਣੀ ਆ ਅੱਧਾ ਅੱਧਾ ਇੰਚ ਦਾ ਮਾਰਜਨ ਛੱਡਦੇ ਹੋਏ। ਨਾਲੇ ਆਪਣੀ ਲਾਈਨਿੰਗ ਅਟੈਚ ਹੋ ਜੂਗੀ ਤੇ ਨਾਲੇ ਆਪਣਾ ਜਿਹੜਾ ਗਲਾ ਗਾ ਉਹ ਬਣ ਜੂਗਾ। ਪਹਿਲਾਂ ਆਪਾਂ ਗਲੇ ਦੀ ਚੌੜਾਈ ਨੂੰ ਕੱਟ ਕੀਤਾ ਸੀਗਾ ਤੇ ਹੁਣ ਆਪਾਂ ਲਾਈਨਿੰਗ ਵਾਲੇ ਸਥਾਨ ਤੇ ਜਿੱਥੇ ਆਪਾਂ ਨਿਸ਼ਾਨੀ ਲਾਈ ਆ ਉਸ ਸਥਾਨ ਤੇ ਲਾਵਾਂਗੇ ਸਿਲਾਈ। ਸਿਲਾਈ ਲਾ ਕੇ ਤੇ ਆਪਾਂ ਜਿਹੜਾ ਗਲੇ ਦੇ ਵਿੱਚ ਵਾਲਾ ਮਾਰਜਨ ਹੋਊਗਾ ਉਹਨੂੰ ਆਪਾਂ ਕੱਟ ਕਰ ਦਾਂਗੇ। ਫਿਰ ਆਪਾਂ ਜਿਹੜਾ ਆਪਣਾ ਗਲਾ ਏ ਚੰਗੀ ਤਰ੍ਹਾਂ ਬਾਹਰ ਆ ਜੀ, ਫਿਰ ਆਪਾਂ ਲਾਵਾਂਗੇ ਟੱਕ ਛੋਟੇ ਛੋਟੇ।
ਤੇ ਫਿਰ ਜਿਹੜੀ ਆਪਣੀ ਲਾਈਨਿੰਗ ਆ ਉਹ ਆਪਾਂ ਸਿੱਧੇ ਪਾਸੇ ਤੋਂ ਪੁੱਠੇ ਪਾਸੇ ਵੱਲ ਮੋੜ ਦਾਂਗੇ। ਆਪਾਂ ਲਾਈਨਿੰਗ ਵਾਲੇ ਸੂਟ ਦਾ ਗਲਾ ਕਿਸ ਤਰ੍ਹਾਂ ਬਣਾਉਣਾ ਏ, ਇਹ ਵੀ ਤੁਹਾਨੂੰ ਸਮਝ ਲੱਗ ਗਈ ਹੋਊਗੀ ਵੀ ਜਿਹੜਾ ਬਰੋਡ ਗਲਾ ਏ ਤੇ ਨਾਲ ਲਾਈਨਿੰਗ ਅਟੈਚ ਕਰਨੀ ਤੇ ਨਾਲ ਆਪਣਾ ਗਲਾ ਬਣਾਉਣਾ। ਹੁਣ ਆਪਾਂ ਬੈਕ ਸਾਈਡ ਤੇ ਮੋੜ ਕੇ ਤੇ ਉਹਦੇ ਕੋਨੇ-ਕੋਨੇ ਤੇ ਲਾਵਾਂਗੇ ਪੈਰ ਪੈਰ ਦੀ ਸਿਲਾਈ। ਇਸ ਨਾਲ ਆਪਣੇ ਗਲੇ ਤੇ ਫਿਨਿਸ਼ਿੰਗ ਆ ਜਾਊਗੀ। ਪੂਰੀ ਫਿਨਿਸ਼ਿੰਗ ਦੇਣ ਵਾਸਤੇ ਆਪਾਂ ਗਲੇ ਦੇ ਜਮਾਂ ਕੰਨੀ ਕੰਨੀ ਤੇ ਜਿਹੜੀ ਕਢਾਈ ਆ ਉਹਨੂੰ ਛੱਡਦੇ ਹੋਏ ਉੱਥੇ ਆਪਾਂ ਸਿਲਾਈ ਲਾ ਦਾਂਗੇ। ਹਾਂਜੀ, ਆਪਾਂ ਸਿਲਾਈ ਕੰਪਲੀਟ ਕਰ ਲਈ। ਇਸ ਤਰ੍ਹਾਂ ਆਪਣਾ ਬਹੁਤ ਸੋਹਣਾ ਨੈਕ ਡਿਜ਼ਾਈਨ ਬਣਿਆ ਹੈਗਾ ਤੇ ਨਾਲੇ ਆਪਣੀ ਲਾਈਨਿੰਗ ਅਟੈਚ ਹੋ ਗਈ, ਨਾਲੇ ਆਪਾਂ ਇਹਦੀ ਗਲੇ ਦੀ ਚੌੜਾਈ ਘੱਟ ਕਰ ਲਈ। ਇਸ ਤਰ੍ਹਾਂ ਆਪਣਾ ਗਲਾ ਦੇਖੋ ਬਹੁਤ ਵਧੀਆ ਤਰੀਕੇ ਨਾਲ ਬਣਿਆ, ਨਾਲੇ ਆਪਣੀ ਲਾਈਨਿੰਗ ਅਟੈਚ ਹੋ ਗਈ, ਨਾਲੇ ਗਲਾ ਬਣ ਗਿਆ। ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰਿਆ ਕਰੋ ਵੱਧ ਤੋਂ ਵੱਧ। ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।